ਇਸ ਕਰਕੇ ਸਾਡਾ ਮਿਸ਼ਨ ਇਹ ਚਾਹੁੰਦਾ ਕਿ ਤੁਸੀਂ ਸਾਡੇ ਲਈ ਕੰਮ ਕਰੋ, ਸਾਡੇ ਲਈ ਜੌਬ ਕਰੋ। ਮੈਂ ਕਿਹਾ ਵੀ ਕੀ ਜੌਬ ਹੋਊਗੀ? ਕਹਿੰਦਾ ਲੋਕਾਂ ਦੇ ਵਿੱਚ ਈਸਾਈ ਧਰਮ ਦਾ ਪ੍ਰਚਾਰ ਕਰਨਾ। ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਮੈਂ ਉਸ ਬੰਦੇ ਦਾ ਉਹਨੂੰ ਗੋਲੀ ਮਾਰਾਂ, ਉਹਦੇ ਸਿਰ 'ਚ ਕੁਛ ਮਾਰਾਂ ਜਾਂ ਆਪਣਾ ਫੋਨ ਕੰਧ ਨਾਲ ਮਾਰਾਂ। ਔਰ ਉਹ ਬੰਦਾ ਮੈਨੂੰ ਕਹਿ ਰਿਹਾ ਕਿ ਸਟਾਰਟਿੰਗ ਤੁਹਾਨੂੰ ਤੀਹ ਲੱਖ ਸਾਲਾਨਾ ਪੈਕੇਜ ਤੋਂ ਕਰਾਂਗੇ, ਢਾਈ ਲੱਖ ਰੁਪਇਆ ਇੱਕ ਮਹੀਨੇ ਦਾ ਸੈਲਰੀ ਬਣਦੀ ਆ। ਇਹ ਲੋਕ ਤੁਹਾਡੀ ਜ਼ਮੀਰ ਇਸ ਹੱਦ ਤੱਕ ਖਰੀਦ ਲੈਂਦੇ ਨੇ ਪੈਸੇ ਸੁੱਟ ਕੇ ਕਿ ਸਾਨੂੰ ਪਤਾ ਵੀ ਨਹੀਂ ਲੱਗਦਾ।
ਬਾਈ ਜੀ, ਇਹਦੇ ਤੋਂ ਮਾੜੀ ਤੇ ਇਹਦੇ ਤੋਂ ਘਟੀਆ ਗੱਲ ਹੋਰ ਹੋ ਨਹੀਂ ਸਕਦੀ। ਇੰਨਾ ਜ਼ਿਆਦਾ ਨਹੀਂ ਕੋਈ ਗਿਰ ਸਕਦਾ ਜਿੰਨਾ ਇਹਨਾਂ ਨੇ ਇਸ ਵਾਰੀ ਗਿਰ ਕੇ ਦਿਖਾਤਾ ਆ। ਮੈਂ ਗੱਲ ਕਰ ਰਿਹਾ ਜੀ, ਪਿਛਲੇ ਦਿਨੀ ਇੱਕ ਵੀਡੀਓ ਕੀਤੀ ਸੀਗੀ ਸਾਡੀ ਐਨ ਜੀ ਓ ਦੇ ਵੱਲੋਂ, ਪਿੰਡ ਹੈਗਾ ਸੀ ਭੋਲੇਕੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਦੇ ਵਿੱਚ ਪੈਂਦਾ। ਸੋ ਈਸਾਈ ਪਰਿਵਾਰ ਸੀਗਾ ਜਿਸ ਦੀ ਮਦਦ ਵਾਸਤੇ ਅਸੀਂ ਵੀਡੀਓ ਕੀਤੀ ਸੀਗੀ ਕਿ ਬੰਦਾ ਬੱਚਾ ਚੌਵੀ ਸਾਲ ਦਾ ਬੱਚਾ ਹੈ ਜੋ ਕਿ ਡੇਢ ਡੇਢ ਦੋ ਸਾਲ ਤੋਂ ਮੰਜੇ ਤੇ ਆ ਤੇ ਜਿਹਦੀਆਂ ਕਿਡਨੀਆਂ ਬਿਲਕੁਲ ਖਰਾਬ ਹੋ ਚੁੱਕੀਆਂ ਨੇ, ਤੇ ਹੁਣ ਉਹਦੀ ਮਦਰ ਨੇ ਉਹਨੂੰ ਕਿਡਨੀ ਜਿਹੜਾ ਟਰਾਂਸਪਲਾਂਟ ਹੋਣਾ ਸੀਗਾ ਉਹਦੇ ਵਾਸਤੇ ਲਗਭਗ ਸੱਤ ਲੱਖ ਰੁਪਏ ਦਾ ਖਰਚਾ ਆਉਣਾ, ਤੇ ਪਰਿਵਾਰ ਦੋ ਸਾਲਾਂ ਤੋਂ ਆਲਰੇਡੀ ਜਿਹੜਾ ਆ ਉਹ ਇਸ ਚੀਜ਼ ਦੇ ਨਾਲ ਲੜ ਰਿਹਾ ਤੇ ਬਿਲਕੁਲ ਹੀ ਸੀ ਖਾਲੀ ਸੀ ਉਹ। ਤੇ ਮੈਂ ਉਸ ਪੇਜ ਤੇ ਵੀਡੀਓ ਪਾਈ ਸੀਗੀ ਤੇ ਆਪਣੀ ਐਨ ਜੀ ਓ ਦੇ ਵੱਲੋਂ ਹੱਥ ਜੋੜ ਕੇ ਬੇਨਤੀ ਕੀਤੀ ਸੀਗੀ ਕਿ ਜ਼ਰੂਰ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ, ਬਟ ਬਟ ਕੋਈ ਵੀ ਰਿਸਪੌਂਸ ਜਿਹੜਾ ਉਹ ਨਹੀਂ ਆਇਆ। ਤੇ ਈਸਾਈ ਪਰਿਵਾਰ ਦਾ ਸੀਗਾ ਬੱਚਾ ਜੀ ਉਹ। ਮੈਂ ਕਿਸੇ ਧਰਮ ਦੇ ਖਿਲਾਫ ਨਹੀਂ ਹੈਗਾ, ਮੈਂ ਉਸ ਵੀਡੀਓ ਦੇ ਵਿੱਚ ਵੀ ਕਿਹਾ ਸੀਗਾ ਸਾਰੇ ਧਰਮ ਬਰਾਬਰ ਹੁੰਦੇ ਨੇ, ਸਿਰਫ ਦੋ ਚਾਰ ਬੰਦੇ ਜਿਹੜੇ ਹੁੰਦੇ ਨੇ ਉਹ ਖਰਾਬ ਕਰਦੇ ਨੇ, ਜਿਹੜੇ ਪਖੰਡਵਾਦ ਨਾਲ ਜੁੜੇ ਹੁੰਦੇ ਜਿਹੜੇ। ਸੋ ਸਾਡੀ ਲੜਾਈ ਜਿਹੜੀ ਉਹਨਾਂ ਦੇ ਖਿਲਾਫ ਆ। ਆ ਪਿਛਲੇ ਦਿਨੀ ਜਿਹੜੀ ਤੁਸੀਂ ਵੀਡੀਓ ਦੇਖੀ ਹੈ, ਇਹਨਾਂ ਤਾਂ ਭਾਈ ਝੰਜੋੜ ਕੇ ਰੱਖ ਦਿੱਤਾ ਹੋਇਆ। ਜਿਹੜੀ ਪਰਮਿੰਦਰ ਕੌਰ ਖਹਿਰਾ ਦੀ ਵੀਡੀਓ ਤੁਸੀਂ ਸਾਰਿਆਂ ਨੇ ਸ਼ਾਇਦ ਦੇਖੀ ਹੋਵੇਗੀ, ਜੇ ਨਹੀਂ ਦੇਖੀ ਤੇ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਵੀ ਲਾ ਦੂੰ ਉਹਦਾ, ਕਿ ਉਸ ਭੈਣ ਦਾ ਇਹ ਕਹਿਣਾ ਹੈ ਕਿ ਮੈਨੂੰ ਈਸਾਈ ਧਰਮ ਦੇ ਪ੍ਰਚਾਰ ਵਾਸਤੇ ਕਾਲ ਕੀਤੀ ਗਈ, ਮੇਰੇ ਨਾਲ ਸੰਪਰਕ ਕੀਤਾ ਗਿਆ ਸੋਸ਼ਲ ਮੀਡੀਆ ਦੇ ਥਰੂ ਤੇ ਫੇਸਬੁੱਕ ਦੇ ਥਰੂ, ਤੇ ਮੈਨੂੰ ਢਾਈ ਲੱਖ ਰੁਪਈਆ ਪੈਕੇਜ ਜਿਹੜਾ ਉਹ ਦਿੱਤਾ ਗਿਆ, ਸਾਲਾਨਾ ਮਹੀਨਾ ਸੈਲਰੀ ਦਾ ਆਫਰ ਦਿੱਤਾ ਗਿਆ ਕਿ ਤੂੰ ਪ੍ਰਚਾਰ ਕਰਨਾ ਈਸਾਈ ਦਾ, ਔਰ ਜਿੱਦਾਂ ਜਿੱਦਾਂ ਅਸੀਂ ਕਹਾਂਗੇ ਉਹ ਚੀਜ਼ਾਂ ਤੂੰ ਕਰਨੀਆਂ ਨੇ, ਉਹ ਨਾਟਕ ਕਰਨੇ ਨੇ, ਤੇ ਤੂੰ ਤੁਹਾਨੂੰ ਜਿਹੜਾ ਢਾਈ ਲੱਖ ਰੁਪਈਆ ਮਹੀਨਾ ਦਿੱਤਾ ਜਾਊਗਾ। ਮੈਂ ਉਹਨਾਂ ਧਰਮ ਦੇ ਠੇਕੇਦਾਰਾਂ ਨੂੰ, ਉਹਨਾਂ ਕੰਜਰ ਲੋਕਾਂ ਨੂੰ ਇਹ ਗੱਲ ਕਹਿਣੀ ਪੁੱਛਣੀ ਚਾਹੁੰਦਾ ਕਿ ਕੀ ਤੁਹਾਨੂੰ ਇਹ ਪਰਿਵਾਰ ਨਹੀਂ ਦਿਖਦੇ? ਨਾਮ ਹੈ ਛੋਟੇ ਤੇਰਾ?
ਸਿਕੰਦਰ ਨਾਮ ਜੀ।
ਕਿੰਨੀ ਉਮਰ ਹੈ ਤੇਰੀ?
ਚੌਵੀ ਸਾਲ ਉਮਰ।
ਤੇ ਕਿੰਨਾ ਟਾਈਮ ਹੋ ਗਿਆ ਬੈੱਡ ਤੇ ਪਿਆ ਨੂੰ ਛੋਟੇ?
ਦੋ ਸਾਲ ਹੋ ਗਏ ਨੇ।
ਠੀਕ ਹੈ। ਕੀ ਕਰਦਾ ਸੀਗਾ ਜਦੋਂ ਆਪਣਾ ਪੜ੍ਹਾਈ ਕਰਦਾ ਸੀ?
ਹਾਂਜੀ, ਮੈਂ ਪੜ੍ਹਦਾ ਸੀ ਪਲੱਸ ਟੂ ਦੇ ਵਿੱਚ।
ਹੁਣ ਕੀ ਚਾਹੁੰਦਾ ਹੈ ਤੂੰ ਕਿ ਪੜ੍ਹਾਈ ਕੰਪਲੀਟ ਕਰਕੇ?
ਹਾਂਜੀ, ਮੈਂ ਚਾਹੁੰਦਾ ਵੀ ਮੈਂ ਠੀਕ ਹੋ ਕੇ ਮੈਂ ਆਪਣੀ ਪੜ੍ਹਾਈ ਕੰਪਲੀਟ ਕਰਕੇ ਅਤੇ ਆਪਣੇ ਮਾਂ ਬਾਪ ਦਾ ਸਹਾਰਾ ਬਣਾ।
ਤੁਸੀਂ ਹੋਰਾਂ ਨੂੰ ਜੋੜਨਾ ਚਾਹੁੰਦੇ ਹੋ ਲਾਲਚ ਦੇ ਦੇ ਕੇ, ਤੁਸੀਂ ਹੋਰ ਧਰਮਾਂ ਦੇ ਲੋਕਾਂ ਨੂੰ ਉਧਰੋਂ ਤੋੜ ਕੇ ਆਪਣੇ ਨਾਲ ਜੋੜਨਾ ਚਾਹੁੰਦੇ ਹੋ ਲਾਲਚ ਦੇ ਕੇ।
ਢਾਈ ਢਾਈ ਲੱਖ ਰੁਪਈਆ ਤੁਸੀਂ ਇਸ ਚੀਜ਼ ਵਾਸਤੇ ਖਰਚ ਕਰ ਰਹੇ ਹੋ। ਕੀ ਤੁਹਾਨੂੰ ਇਹ ਪਰਿਵਾਰ ਨਹੀਂ ਦਿਖਦੇ? ਕਿ ਤੁਹਾਨੂੰ ਇਹ ਬਿਲਕੁਲ ਸ਼ਰਮ ਹਯਾ ਦੀ ਨਾਂ ਦੀ ਚੀਜ਼ ਜਿਹੜੀ ਹੈ ਤੁਹਾਡੇ ਅੰਦਰੋਂ ਖਤਮ ਹੋ ਗਈ ਹੈ? ਤੁਹਾਨੂੰ ਉਹ ਪਰਿਵਾਰ ਨਹੀਂ ਦਿਖਦੇ ਜਿਹੜੇ ਪਰਿਵਾਰ ਆਲਰੇਡੀ ਹਸਪੀਟਲਾਂ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਜੂਝ ਰਹੇ ਨੇ? ਉਹਨਾਂ ਦੇ ਇਲਾਜ ਵਾਸਤੇ ਤੁਹਾਡੇ ਕੋਲ ਕੋਈ ਐਸਾ ਪੈਕੇਜ ਨਹੀਂ ਹੈਗਾ। ਤੁਹਾਡੇ ਕੋਲ ਪੈਕੇਜ ਸਿਰਫ ਉਹਨਾਂ ਵਾਸਤੇ ਹੀ ਹੈ, ਇਹੋ ਜਿਹੇ ਕੰਮਾਂ ਵਾਸਤੇ ਹੀ ਹੈ। ਇੱਕ ਹੋਰ ਵੀਡੀਓ ਜਿਹੜੀ ਸੀਗੀ ਆਈ ਹੋਈ, ਜਿਹੜੀ ਚਲੋ ਸਾਡਾ ਚੈਨਲ ਜਾਂ ਅਸੀਂ ਉਸ ਚੀਜ਼ ਦੀ ਪੁਸ਼ਟੀ ਨਹੀਂ ਕਰਦੇ, ਪਰ ਇੰਨਾ ਜ਼ਿਆਦਾ ਗਿਰ ਸਕਦੇ ਨੇ ਲੋਕ ਜਿਹੜੇ ਚੰਦ ਪੈਸਿਆਂ ਦੀ ਖਾਤਰ ਆਪਣਾ ਧਰਮ ਬਦਲਣ ਦੀ ਇੱਛਾ ਰੱਖਦੇ ਆ ਨਾ, ਚੰਦ ਲਾਲਚ ਦੇ ਖਾਤਰ, ਤੇ ਬਾਈ ਉਹ ਖਾਲੀ ਭਾਂਡੇ ਆ। ਫਿਰ ਖਾਲੀ ਭਾਂਡਿਆਂ ਨੂੰ ਜਿੱਧਰ ਮਰਜ਼ੀ ਖੜਕਾਈ ਜਾਓ, ਕੋਈ ਫਰਕ ਨਹੀਂ ਪੈਂਦਾ। ਉਹਨਾਂ ਦਾ ਕਿਸੇ ਧਰਮ ਵਿੱਚ ਰਹਿਣਾ ਤੇ ਕਿਸੇ ਧਰਮ ਵਿੱਚ ਨਾ ਰਹਿਣਾ, ਕਿਸੇ ਦੂਸਰੇ ਵਿੱਚ ਜਾਣਾ, ਕੋਈ ਫਰਕ ਨਹੀਂ ਪੈਂਦਾ, ਕਿਸੇ ਚੀਜ਼ ਦਾ ਕੋਈ ਅਸਰ ਨਹੀਂ ਪੈਂਦਾ, ਕਿਉਂਕਿ ਜਿਹੜਾ ਭਾਂਡਾ ਹੀ ਖਾਲੀ ਆ ਉਸ ਨੂੰ ਕਰੋਗੇ ਕੀ? ਇਸ ਕਰਕੇ ਮੈਂ ਉਹਨਾਂ ਧਰਮ ਦੇ ਠੇਕੇਦਾਰਾਂ ਨੂੰ, ਉਹਨਾਂ ਕਿੰਨੀ ਵੀ ਗੰਦੀ ਜਿਹੜੀ ਆ ਉਹ ਮੇਰੇ ਲਫ਼ਜ਼ ਹੁਣ ਮੈਂ ਮਜਬੂਰ ਆ, ਮੈਂ ਨਹੀਂ ਬੋਲ ਸਕਦਾ। ਉਹ ਵੀਡੀਓ ਸੁਣ ਕੇ ਤਾਂ ਮੇਰਾ ਇੱਕ ਵਾਰੀ ਮਨ ਝੰਜੋੜਿਆ ਗਿਆ ਕਿ ਇਦਾਂ ਦੇ ਲੋਕ ਯਾਰ। ਉਸ ਵੀਡੀਓ ਨੂੰ ਮੈਂ ਬਾਰ-ਬਾਰ ਸ਼ੇਅਰ ਕਰ ਰਿਹਾ, ਉਹ ਮੈਨੂੰ ਪਰਿਵਾਰ ਜਿਹੜਾ ਬਾਰ-ਬਾਰ ਮੈਸੇਜ ਕਰ ਰਿਹਾ ਕਿ ਭਾਈ ਸਾਹਿਬ ਹੋਰ ਕੋਈ ਸੇਵਾ ਆਈ, ਕੋਈ ਸੇਵਾ ਆਈ, ਕੋਈ ਰਿਸਪੌਂਸ ਆਇਆ? ਤੇ ਉਹਨਾਂ ਨੂੰ ਕੀ ਦੱਸਾਂ ਇਹ ਕਿ ਜਿਹੜੇ ਇਹ ਲੋਕ ਜਿਹੜੇ ਨੇ, ਇਹ ਨਹੀਂ ਕਿ ਉਹਨਾਂ ਨੇ ਪਹੁੰਚ ਨਹੀਂ ਕੀਤੀ, ਜਿਹੜੇ ਉਹਨਾਂ ਦੇ ਜਿਹੜੇ ਜਿਹੜੀ ਸੰਸਥਾ ਕੋਈ ਲਾਗੇ ਲੱਗਦੀ ਹੈ, ਜਿੱਦਾਂ ਮਿਸ਼ਨ ਇਹਨਾਂ ਦੇ ਬਣੇ ਹੁੰਦੇ ਆ, ਡੇਰਾ ਬਾਬਾ ਨਾਨਕ ਗੁਰਦਾਸਪੁਰ ਏਰੀਆ ਦੇ ਵਿੱਚ ਜਿਹੜਾ ਪੈਂਦਾ, ਉਸ ਉਸ ਏਰੀਆ ਜਿਹੜਾ ਉਹਨਾਂ ਨੂੰ ਪੈਂਦਾ ਆ, ਉਹਨਾਂ ਨੇ ਜ਼ਰੂਰ ਉੱਥੋਂ ਤੱਕ ਪਹੁੰਚ ਕੀਤੀ ਤੇ ਉਹਨਾਂ ਨੇ ਉਹਨਾਂ ਨੇ ਦੱਸਿਆ ਇਸ ਚੀਜ਼ ਨੂੰ, ਸਾਡੇ ਕੋਲ ਰਿਕਾਰਡਡ ਬਿਆਨ ਨੇ, ਉਹਨਾਂ ਨੇ ਦੱਸਿਆ ਕਿ ਸਾਡੀ ਕੋਈ ਬਾਂਹ ਨਹੀਂ ਫੜੀ ਗਈ, ਸਾਨੂੰ ਸਗੋਂ ਉਲਟਾ ਬੋਲਿਆ ਗਿਆ ਕਿ ਸਾਡੀ ਸਾਨੂੰ ਕੋਈ ਨਹੀਂ ਹੈਗੀ ਜੀ ਮਾਤਾ, ਅਸੀਂ ਨਹੀਂ ਕੋਈ ਕਰ ਸਕਦੇ, ਤੁਸੀਂ ਬਾਰ-ਬਾਰ ਫੋਨ ਕਾਹਤੋਂ ਕਰੀ ਜਾਂਦੇ ਹੋ? ਤਾਂ ਬਿਲਕੁਲ ਸੱਚਾਈ, ਜੇ ਤੁਹਾਡੇ ਕੋਲ ਟਾਈਮ ਇਸ ਇਸ ਕੰਮ ਵਾਸਤੇ ਥੋੜ੍ਹਾ ਨਾ ਟਾਈਮ ਹੋਊਗਾ, ਤੁਹਾਡੇ ਕੋਲ ਤਾਂ ਸਕੀਮਾਂ ਘੜਨ ਵਾਸਤੇ ਟਾਈਮ ਹੈ ਕਿ ਕਿਹੜਾ ਕਿਹੜਾ ਬੰਦਾ ਜਿਹੜਾ ਹੈ ਉਹ ਪ੍ਰਚਾਰ ਸਾਡੇ ਕਰ ਸਕਦਾ ਤੇ ਅਸੀਂ ਕਿੱਦਾਂ। ਮੈਂ ਫਿਰ ਕਹਿ ਰਿਹਾ ਕਿ ਸਾਡਾ ਧਰਮ ਨਾਲ ਕੋਈ ਵੀ ਵੈਰ ਵਿਰੋਧ ਨਹੀਂ ਹੈਗਾ, ਸਾਰੇ ਧਰਮ ਬਰਾਬਰ ਹੁੰਦੇ ਆ, ਅਸੀਂ ਸਾਰੇ ਧਰਮਾਂ ਦੀ ਰਿਸਪੈਕਟ ਕਰਦੇ ਹਾਂ। ਮੈਂ ਉਸ ਵੀਡੀਓ ਦੇ ਵਿੱਚ ਵੀ ਬਾਰ-ਬਾਰ ਕਿਹਾ, ਪਰ ਸਾਡੀ ਲੜਾਈ ਉਸ ਪਖੰਡੀਆਂ ਦੇ ਖਿਲਾਫ ਹੈ ਜਿਹੜੇ ਸਿਰਾਂ ਤੇ ਹੱਥ ਰੱਖ ਕੇ ਤਾਂ ਨਾਟਕ ਕਰਾਉਂਦੇ ਨੇ ਜਿਹੜੇ। ਜੇ ਵਾਕਿਆ ਹੀ ਤੁਹਾਡੇ 'ਚ ਹੈਗੀ ਕੋਈ ਗੱਲਬਾਤ ਤੇ ਕਿਉਂ ਨਹੀਂ ਆਪਣੇ ਜਿਹੜੇ ਤੁਹਾਡੇ ਆਲਰੇਡੀ ਪਰਿਵਾਰ ਜਿਹੜੇ ਜੁੜੇ ਹੋਏ ਨੇ ਤੁਹਾਡੇ ਨਾਲ, ਜਿਹੜੇ ਪਿਓਰ ਨੇ ਪਹਿਲਾਂ ਤੋਂ ਨੇ, ਉਹਨਾਂ ਨਾਲ ਕਿਉਂ ਨਹੀਂ ਤੁਸੀਂ ਖੜ ਜਾਂਦੇ, ਉਹਨਾਂ ਦੀ ਕਿਉਂ ਨਹੀਂ ਮਦਦ ਕਰ ਦਿੰਦੇ ਤੁਸੀਂ? ਇਹ ਜਿਹੜੇ ਪਖੰਡਵਾਦ ਇਹਨੂੰ ਬੰਦ ਕਰੋ। ਔਰ ਹਾਂ, ਇਹ ਜਿਹੜੀ ਸੋਸ਼ਲ ਮੀਡੀਆ ਤੁਸੀਂ ਪਹਿਲਾਂ ਵੀ ਇੱਕ ਵੀਡੀਓ ਆਈ ਸੀਗੀ, ਖੈਰ ਉਸੇ ਵੱਲ ਕਿਸੇ ਨੇ ਜ਼ਿਆਦਾ ਗੌਰ ਨਹੀਂ ਕੀਤਾ, ਲੇਕਿਨ ਇਹ ਵੀਡੀਓ ਜਿਹੜੀ ਹੈ ਕਾਫੀ ਵਾਇਰਲ ਹੋਈ ਹੈ, ਤੁਸੀਂ ਸਾਰਿਆਂ ਨੇ ਦੇਖੀ ਹੋਊਗੀ। ਜੇ ਨਹੀਂ ਦੇਖੀ ਮੈਂ ਡਿਸਕ੍ਰਿਪਸ਼ਨ ਵਿੱਚ ਲਿੰਕ ਲਾ ਦਿੰਦਾ।
ਉਸ ਭੈਣ ਦੀ ਗੱਲ ਨੂੰ ਜ਼ਰੂਰ ਸੁਣਿਓ, ਉਸਨੇ ਕੀ ਕਹਿਣਾ ਚਾਹਿਆ ਤੇ ਕਿੱਦਾਂ ਉਸ ਦੇ ਨਾਲ ਪਹਿਲਾਂ ਜਿਹੜਾ ਉਹ ਇੱਕ ਜਜ਼ਬਾਤੀ ਰਿਸ਼ਤਾ ਬਣਾਇਆ ਜਾਂਦਾ ਆ ਤੇ ਫਿਰ ਉਸ ਨੂੰ ਹੌਲੀ ਹੌਲੀ ਜਿਹੜਾ ਇਸ ਚੀਜ਼ ਵੱਲ ਲੈ ਕੇ ਆ ਜਾਂਦਾ ਕਿ ਅਸੀਂ ਸਾਡੇ ਵੱਲੋਂ ਇੱਕ ਮਿਸ਼ਨ ਚਲਾਇਆ ਜਾ ਰਿਹਾ, ਮੈਨੂੰ ਪੰਜਾਬ ਦੇ ਵਿੱਚ ਭੇਜਿਆ ਗਿਆ, ਸੋ ਤੁਹਾਡੇ ਵਰਗੇ ਸਾਨੂੰ ਬੰਦੇ ਚਾਹੀਦੇ ਜਿਹੜੇ ਥੋੜ੍ਹਾ ਜਿਹਾ ਸਪੀਚ ਕਰ ਸਕਦੇ, ਜਿਹੜਾ ਬੋਲ ਸਕਦੇ ਆ। ਉਸ ਭੈਣ ਨੇ ਸਾਰੀ ਚੀਜ਼ ਕਲੀਅਰ ਕੀਤੀ ਹੈ ਕਿ ਤੀਹ ਲੱਖ ਰੁਪਈਆ ਸਾਲਾਨਾ ਪੈਕੇਜ ਉਹਨੂੰ ਆਫਰ ਕੀਤਾ ਗਿਆ, ਮਤਲਬ ਢਾਈ ਲੱਖ ਰੁਪਈਆ ਮਹੀਨਾ। ਤੇ ਜੇ ਤੁਹਾਡੇ ਕੋਲ ਇੰਨੇ ਪੈਸੇ ਹੈਗੇ ਤਾਂ ਕਿਉਂ ਨਹੀਂ ਇਹਨਾਂ ਪਰਿਵਾਰਾਂ ਦੀ ਬਾਂਹ ਫੜ ਲੈਂਦੇ? ਕਿਉਂ ਤੁਹਾਡੇ ਜ਼ਮੀਰ ਜਿਹੜੇ ਨੇ ਬਿਲਕੁਲ ਹੀ ਮਰ ਚੁੱਕੇ ਨੇ? ਇਸ ਕਰਕੇ ਮੈਂ ਸਾਰੇ ਵੀਰਾਂ ਨੂੰ ਵੀ ਅਪੀਲ ਕਰਨੀ ਚਾਹਾਂਗਾ, ਸਾਰੀ ਜਨਤਾ ਨੂੰ ਵੀ ਅਪੀਲ ਕਰਨੀ ਚਾਹਾਂਗਾ, ਇਹੋ ਜਿਹੇ ਪਖੰਡੀਆਂ ਤੋਂ ਦੂਰ ਰਹੋ ਜਿਹੜੇ ਤੁਹਾਡਾ ਫਾਇਦਾ ਨਹੀਂ ਸੋਚ ਸਕਦੇ, ਸਿਰਫ ਉਹ ਆਪਣਾ ਹੀ ਫਾਇਦਾ ਸੋਚ ਰਹੇ ਕਿ ਵੱਧ ਤੋਂ ਵੱਧ ਸਾਡੇ ਨਾਲ ਜੁੜਨ ਤੇ ਸਾਡਾ ਜਿਹੜਾ ਢਿੱਡ ਭਰਦਾ ਜਾਵੇ। ਉਹਨਾਂ ਤੋਂ ਬਚੋ, ਨਾ ਤਾਂ ਉਹਨਾਂ ਨੇ ਆਪ ਕਿਸੇ ਪਾਸੇ ਲੱਗਣਾ ਤੇ ਨਾ ਤੁਹਾਨੂੰ ਲੱਗਣ ਦੇਣਾ। ਪਰਮਾਤਮਾ ਇੱਕ ਹੀ ਆ, ਉਹਦਾ ਨਾਮ ਲਓ, ਸਾਰੇ ਕਾਰਜ ਹੋ ਜਾਂਦੇ ਨੇ। ਸਾਡੀ ਸੰਸਥਾ ਵੱਲੋਂ ਜਿੰਨਾ ਹੋ ਸਕਦਾ ਸੀ ਅਸੀਂ ਉਸ ਪਰਿਵਾਰ ਦਾ ਕੀਤਾ, ਕਿਉਂਕਿ ਸਾਡੇ ਕੋਲ ਆਲਰੇਡੀ ਹੋਰ ਵੀ ਸੇਵਾਵਾਂ ਚੱਲਦੀਆਂ ਨੇ ਜਿਹੜੀਆਂ ਮੰਥਲੀ ਚੱਲਦੀਆਂ ਨੇ, ਕੁਛ ਈਅਰਲੀ ਚੱਲਦੀਆਂ ਨੇ। ਉਹਦੇ ਕਰਕੇ ਸਾਡੀ ਸੰਸਥਾ ਦੇ ਵਿੱਚ ਜ਼ਿਆਦਾ ਕੋਈ ਸੇਵਾ ਕਰਨ ਵਾਲੇ ਉਹ ਪੰਜ ਸੱਤ ਮੁੰਡੇ ਹੈਗੇ ਆ ਜਿਹੜੇ ਵਿਦੇਸ਼ 'ਚ ਰਹਿੰਦੇ ਆ। ਉਹਨਾਂ ਦੇ ਵੱਲੋਂ ਜਿੰਨੀ ਸੇਵਾ ਭੇਜੀ ਗਈ ਸੀ ਮੈਂ ਵੀਡੀਓ ਦੇ ਵਿੱਚ ਕੱਲੀ ਕੱਲੀ ਚੀਜ਼ ਦਾ ਵੇਰਵਾ ਦਿੱਤਾ। ਉਸ ਤੋਂ ਬਾਅਦ ਵਿੱਚ ਕੋਈ ਰਿਸਪੌਂਸ ਜਿਹੜਾ ਹੈ ਉਹ ਸੋਸ਼ਲ ਮੀਡੀਆ ਤੋਂ ਕਿਸੇ ਅਦਰ ਪਰਸਨ ਦਾ ਜਾਂ ਕਿਸੇ ਹੋਰ ਵੀਰ ਭਰਾ ਦਾ ਨਹੀਂ ਆਇਆ। ਤੇ ਜ਼ਰੂਰ ਜਦੋਂ ਇਸ ਲੋੜਵੰਦ ਪਰਿਵਾਰ ਦੀ ਸਾਨੂੰ ਆਪਸ ਵਿੱਚ ਹੀ ਬਾਂਹ ਫੜਨੀ ਚਾਹੀਦੀ ਹੈ, ਕਿਉਂਕਿ ਧਰਮ ਦੇ ਠੇਕੇਦਾਰ ਤਾਂ ਕਿਸੇ ਹੋਰ ਕੰਮਾਂ ਦੇ ਵਿੱਚ ਬਿਜੀ ਨੇ, ਉਹ ਤਾਂ ਜੀ ਪ੍ਰਚਾਰ ਕਰਨ ਦੇ ਵਿੱਚ ਬਿਜੀ ਨੇ ਕਿ ਸਾਡੇ ਨਾਲ ਵੱਧ ਤੋਂ ਵੱਧ ਬੰਦੇ ਜੁੜਨ। ਪਿੰਡਾਂ ਪਿੰਡਾਂ ਵਿੱਚ ਪ੍ਰਚਾਰ ਕੀਤਾ ਜਾ ਰਿਹਾ ਤੇ ਖਾਲੀ ਭਾਂਡਿਆਂ ਨੂੰ ਇਕੱਠੇ ਕੀਤਾ ਜਾ ਰਿਹਾ ਵਜਾਉਣ ਵਾਸਤੇ। ਵੀਡੀਓ ਨੂੰ ਸ਼ੇਅਰ ਨਾ ਕਰਨਾ, ਸ਼ੇਅਰ ਕਰਨਾ ਨਾ ਭੁੱਲਿਓ। ਜੁੜੇ ਰਹੋ ਸੱਚ ਦੀ ਆਵਾਜ਼ ਦੇ ਨਾਲ।